ਇੱਕ ਵਾਰ ਫਿਰ ਅਜਿਹੇ ਬਾਰਾਂ ਐਪਸ ਦੀ ਸੂਚੀ ਸਾਹਮਣੇ ਆਈ ਹੈ। ਬਲੀਪਿੰਗ ਕੰਪਿਊਟਰ ਨੇ ਆਪਣੀ ਰਿਪੋਰਟ ਵਿੱਚ ਬਾਰਾਂ ਅਜਿਹੇ ਐਪਸ ਦਾ ਜ਼ਿਕਰ ਕੀਤਾ ਹੈ, ਜਿਨ੍ਹਾਂ ਵਿੱਚ ਮਲਵੇਅਰ ਹੁੰਦਾ ਹੈ ਅਤੇ ਜਿਨ੍ਹਾਂ ਦੀ ਮਦਦ ਨਾਲ ਯੂਜ਼ਰ ਦੀ ਨਿੱਜੀ ਜਾਣਕਾਰੀ ਚੋਰੀ ਕੀਤੀ ਜਾ ਸਕਦੀ ਹੈ। ਇਹਨਾਂ 'ਚੋਂ ਛੇ ਐਪਸ ਗੂਗਲ ਪਲੇ ਸਟੋਰ 'ਤੇ ਪਹੁੰਚ ਚੁੱਕੀਆਂ ਹਨ ਅਤੇ ਬਾਕੀ ਐਪਸ ਨੂੰ ਥਰਡ ਪਾਰਟੀ ਐਪ ਸਟੋਰਾਂ ਜਾਂ ਵੈਬਸਾਈਟ ਤੋਂ ਡਾਊਨਲੋਡ ਕੀਤਾ ਜਾ ਸਕਦਾ ਹੈ। ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਸਾਈਬਰ ਸੁਰੱਖਿਆ ਕੰਪਨੀ ਈਸੈਟ ਨੇ ਇਹਨਾਂ ਐਪਸ 'ਚ ਮੌਜੂਦ ਖਤਰੇ ਦੀ ਜਾਣਕਾਰੀ ਦਿੱਤੀ ਹੈ। ਇਹਨਾਂ ਐਪਸ ਵਿੱਚ ਵਿਜ਼ਾਰਸਪੀ ਨਾਮ ਦਾ ਇੱਕ ਰਿਮੋਟ ਐਕਸੈਸ ਟਰੋਜਨ ਹੁੰਦਾ ਹੈ। ਇਸ ਮਲਵੇਅਰ ਨਾਲ ਹਮਲਾਵਰ ਪੀੜਤ ਦਾ ਡਾਟਾ ਚੋਰੀ ਕਰਨ ਲਈ ਪੈਚਵਰਕ ਏਪੀਟੀ ਦੀ ਵਰਤੋਂ ਕਰ ਰਹੇ ਹਨ। ਮਲਵੇਅਰ ਵਾਲੇ ਐਪਸ ਵਿੱਚੋਂ ਗਿਆਰਾਂ ਨੂੰ ਮੈਸੇਜਿੰਗ ਰੂਪ ਦੇ ਵਿੱਚ ਇਸ਼ਤਿਹਾਰ ਦਿੱਤਾ ਗਿਆ ਸੀ, ਜਦੋਂ ਕਿ ਇੱਕ ਐਪ ਨਿਊਜ਼ ਪੋਰਟਲ ਦੇ ਰੂਪ ਵਿੱਚ ਡਿਵਾਈਸਾਂ ਤੱਕ ਪਹੁੰਚ ਰਹੀ ਹੈ। ਇੱਕ ਵਾਰ ਡਾਊਨਲੋਡ ਹੋਣ ਤੋਂ ਬਾਅਦ ਇਹ ਐਪਸ ਸੰਪਰਕਾਂ, ਸੰਦੇਸ਼ਾਂ, ਫਾਈਲਾਂ, ਡਿਵਾਈਸ ਦੀ ਸਥਿਤੀ ਅਤੇ ਸਥਿਤ ਐਪਸ ਤੱਕ ਪਹੁੰਚਣਾ ਸ਼ੁਰੂ ਕਰ ਦਿੰਦੇ ਹਨ। ਮੁੱਖ ਤੌਰ 'ਤੇ ਇਹ ਮਲਵੇਅਰ ਪਾਕਿਸਤਾਨ ਦੇ ਉਪਭੋਗਤਾਵਾਂ ਨੂੰ ਨਿਸ਼ਾਨਾ ਬਣਾ ਰਿਹਾ ਸੀ। ਜੇਕਰ ਇਹਨਾਂ ਵਿੱਚੋਂ ਕੋਈ ਵੀ ਐਪ ਤੁਹਾਡੇ ਫੋਨ 'ਚ ਇੰਸਟਾਲ ਹੈ, ਤਾਂ ਉਸ ਨੂੰ ਤੁਰੰਤ ਡਿਲੀਟ ਕਰ ਦਿਓ। ਪਹਿਲੀ ਐਪ ਹੈਗੀ ਹੈ ਰਫਕਤ, ਦੂਸਰੀ ਐਪ ਹੈਗੀ ਹੈ ਪ੍ਰਾਈਵੀ ਟਾਕ, ਤੀਜੀ ਮੀਟ ਮੀ, ਚੌਥੀ ਲਿਟਸ ਚੈਟ, ਪੰਜਵੀਂ ਕੁਇਕ ਚੈਟ, ਛੇਵੀਂ ਚਿਟ ਚੈਟ, ਸੱਤਵੀਂ ਹੈਲੋ ਚੈਟ, ਅੱਠਵੀਂ ਯਾਹੂ ਟਾਕ, ਨੌਵੀਂ ਟਿਕਟੌਕ, ਦਸਵੀਂ ਨੀਡਸ, ਗਿਆਰ੍ਹਵੀਂ ਗਲੋ ਚੈਟ ਤੇ ਬਾਰ੍ਹਵੀਂ ਵੇਵ ਚੈਟ। ਇਹਨਾਂ ਐਪਸ ਨੂੰ ਤੁਰੰਤ ਡਿਲੀਟ ਕਰ ਦਿਓ।